ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸੂਬੇ ਦੇ ਸਾਰੇ ਹੀ ਡਿਪਟੀ ਕਮਿਸ਼ਨਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਦੱਸ ਦਈਏ ਕਿ ਮੀਟਿੰਗ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਉਹਨਾਂ ਦਾ ਮੁੱਖ ਏਜੰਡਾ ਲੋਕ ਪੱਖੀ ਸਕੀਮਾਂ ਨੂੰ ਲਾਗੂ ਕਰਨ ਸੰਬੰਧੀ ਸੀ ਤੇ ਇੱਕ ਸੌ ਪੰਜਾਹ ਦੇ ਕਰੀਬ ਹੋਰ ਨਵੇਂ ਮੁਹੱਲਾ ਕਲੀਨਿਕ ਵੀ ਤਿਆਰ ਹੋ ਚੁੱਕੇ ਨੇ। ਨਾਲ ਹੀ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਦੇ ਅਠਾਨਵੇਂ ਲੱਖ ਲੋਕ ਇਹਨਾਂ ਮੁਹੱਲਾ ਕਲੀਨਿਕਾਂ ਦਾ ਲਾਭ ਲੈ ਚੁੱਕੇ ਨੇ। ਨਾਲ ਹੀ ਉਹਨਾਂ ਨੇ ਇੱਕ ਹੋਰ ਵੱਡਾ ਐਲਾਨ ਕਰਦਿਆਂ ਕਿਹਾ ਕਿ ਛੱਬੀ ਜਨਵਰੀ ਤੋਂ ਬਾਅਦ ਇਹ ਨਿਯਮ ਲਾਗੂ ਹੋ ਗਿਆ ਕਿ ਜੇਕਰ ਕੋਈ ਵੀ ਵਿਅਕਤੀ ਸਰਕਾਰੀ ਹਸਪਤਾਲ ਜਾਂਦਾ ਹੈ ਅਤੇ ਡਾਕਟਰ ਉਸ ਨੂੰ ਕੋਈ ਦਵਾਈ ਲਿਖਦਾ ਤਾਂ ਉਹ ਦਵਾਈ ਉਸੇ ਹਸਪਤਾਲ ਚੋਂ ਹੀ ਮਿਲੇਗੀ ਅਤੇ ਜੇਕਰ ਤੁਹਾਡੇ ਕੋਲ ਦਵਾਈ ਨਹੀਂ ਹੈ ਤਾਂ ਉਹ ਡਾਕਟਰ ਦਵਾਈ ਲੈ ਕੇ ਆਵੇਗਾ ਤੇ ਮਰੀਜ਼ ਨੂੰ ਦਵਾਈ ਲੈਣ ਦੇ ਵਾਸਤੇ ਹੁਣ ਹਸਪਤਾਲ ਤੋਂ ਬਾਹਰ ਨਹੀਂ ਜਾਣਾ ਪਊਗਾ। ਇਸ ਮੌਕੇ ਸੀਐਮ ਮਾਨ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਮੁਹੱਲਾ ਕਲੀਨਿਕ, ਡੇਢ ਸੌ ਮੁਹੱਲਾ ਕਲੀਨਿਕ ਤਿਆਰ ਨੇ, ਹੋਰ ਛੇ ਸੌ ਚੌਂਹਠ ਮੁਹੱਲਾ ਕਲੀਨਿਕ ਇਸ ਵਕਤ ਚੱਲ ਰਹੇ ਨੇ। ਅਠਾਨਵੇਂ ਲੱਖ ਲੋਕ ਹੁਣ ਤੱਕ ਉਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਇਲਾਜ ਕਰਾ ਕੇ ਉਹਦੀ ਸੁਵਿਧਾ ਲੈ ਚੁੱਕੇ ਨੇ। ਇੱਕ ਦੋ ਦਿਨਾਂ 'ਚ ਹੋਰ ਦੋ ਤਿੰਨ ਦਿਨਾਂ 'ਚ ਇੱਕ ਕਰੋੜ ਦਾ ਅੰਕੜਾ ਹੋ ਜਾਊਗਾ। ਸੋ ਆਉਣ ਵਾਲੇ ਦਿਨਾਂ 'ਚ ਡੇਢ ਸੌ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਲੋਕਾਂ ਦੇ ਸਮਰਪਿਤ ਕੀਤੇ ਜਾਣਗੇ। ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਛੱਬੀ ਜਨਵਰੀ ਤੋਂ ਬਾਅਦ ਇਹ ਲਾਗੂ ਹੋ ਗਿਆ, ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ 'ਚ ਕੋਈ ਵੀ ਮਰੀਜ਼ ਜਾਊਗਾ, ਕੋਈ ਵੀ ਬਿਮਾਰੀ ਹੋਵੇ, ਜਿਹੜੀ ਡਾਕਟਰ ਦਵਾਈ ਲਿਖੂਗਾ ਉਹ ਦਵਾਈ ਹਸਪਤਾਲ 'ਚੋਂ ਹੀ ਮਿਲੂਗੀ। ਦੁਬਾਰਾ ਫੇਰ ਦੱਸ ਦਿੰਨਾ, ਕੋਈ ਵੀ ਮਰੀਜ਼ ਜਾਊਗਾ ਸਰਕਾਰੀ ਹਸਪਤਾਲ 'ਚ, ਇਹ ਸੀਐਮਓ ਦੀ ਐਸਐਮਓ ਦੀ ਡਿਊਟੀ ਲਾਤੀ, ਉਹਨਾਂ ਦੀ ਜ਼ਿੰਮੇਵਾਰੀ ਲਾਤੀ ਕਿ ਤੁਸੀਂ ਦਵਾਈ ਅੰਦਰੋਂ ਹੀ ਹਸਪਤਾਲ 'ਚੋਂ ਦੇਣੀ ਹੈ। ਜੇ ਤੁਹਾਡੇ ਕੋਲੇ ਉਹ ਦਵਾਈ ਹੈ ਨਹੀਂ ਤਾਂ ਡਾਕਟਰ ਭੇਜੂਗਾ ਸੀਐਮਓ ਆਪਦਾ ਬਾਹਰ, ਡਾਕਟਰ ਖਰੀਦ ਕੇ ਲੈ ਕੇ ਆਊਗਾ, ਮਰੀਜ਼ ਬਾਹਰ ਨਹੀਂ ਜਾਊਗਾ। ਆਮ ਤੌਰ ਤੇ ਕੀ ਹੁੰਦਾ ਸੀ, ਲਿਖ ਦਿੰਦੇ ਆ ਸਾਰੀਆਂ ਦਵਾਈਆਂ ਬਾਹਰਲੀਆਂ, ਲੁੱਟ ਸ਼ੁਰੂ ਹੋ ਜਾਂਦੀ ਹੈ ਫਿਰ ਉੱਥੇ। ਸੋ ਹਾਂਜੀ, ਕੀ ਹੈ ਗੱਲ?
ਹਸਪੀਟਲ 'ਚ ਹੀ ਮਿਲੇਗੀ ਉਹਨੂੰ, ਉਹ ਬਾਹਰੋਂ ਲਿਆ ਕੇ।
ਜੇ ਡਾਕਟਰ ਜੇ ਉਹ ਉਹ ਦਵਾਈ ਹਸਪੀਟਲ 'ਚ ਹੈ ਨਹੀਂ ਤਾਂ ਡਾਕਟਰ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨਹੀਂ ਬਾਹਰ ਜਾਊਗਾ, ਉਹਦਾ ਇਲਾਜ ਉੱਥੇ ਹੋਊਗਾ। ਫਿਰ ਉਹ ਸਾਨੂੰ ਲਿਖ ਕੇ ਦੇਊਗਾ ਡਿਪਾਰਟਮੈਂਟ ਨੂੰ ਕਿ ਮੇਰੇ ਕੋਲੇ ਆਹ ਦਵਾਈ ਘੱਟ ਹੈ ਜਾਂ ਮੇਰੇ ਕੋਲੇ ਇਸ ਬਿਮਾਰੀ ਦੇ ਮਰੀਜ਼ ਜ਼ਿਆਦਾ ਆ ਰਹੇ ਨੇ, ਮੈਨੂੰ ਆਹ ਦਵਾਈ ਚਾਹੀਦੀ ਹੈ। ਸਰਕਾਰ ਉਹਨੂੰ ਫਿਰ ਉਹ ਉਹ ਅਗਲੀ ਵਾਰ ਬਾਹਰ ਵੀ ਜਾਣ ਦੀ ਲੋੜ ਨਹੀਂ ਪਊਗੀ, ਉਹ।